ਇਤਿਹਾਸੀ ਨਾਲ ਆਖਿਆ ਕਹਿੰਦਾ ਜਿਸ ਗੁਰੂ ਵਾਸਤੇ ਤੂੰ ਰੋਜ਼ ਦਹੀਂ ਲੈ ਕੇ ਜਾਂਦਾ ਉਹ ਤੇਰੀ ਲੱਤ ਠੀਕ ਕਿਉਂ ਨਹੀਂ ਕਰ ਦਿੰਦੇ ਉਹਨਾਂ ਦੀ ਅਜਮਤ ਉਹਨਾਂ ਦੀ ਸ਼ਕਤੀ ਤਾਂ ਸਾਰੇ ਦੇਸ਼ ਵਿੱਚ ਪ੍ਰਸਿੱਧ ਹੈ ਉਹ ਤਾਂ ਮੁਰਦਿਆਂ ਨੂੰ ਜਿਵਾ ਦਿੰਦੇ ਨੇ ਤੇ ਇਹ ਤੇਰੀ ਲੱਤ ਠੀਕ ਨਹੀਂ ਕਰਦੇ ਦਾ ਸਾਧ ਸੰਗਤ ਉਹ ਖੱਤਰੀ ਸੇਵਕ ਕਹਿੰਦਾ ਹੈ ਕਿ ਚੌਧਰੀ ਸਾਹਿਬ ਸਤਿਗੁਰੂ ਜੀ ਬੇਪਰਵਾਹ ਨੇ ਜੇ ਚਾਹਣ ਤਾਂ ਇੱਕ ਛਿਨ ਵਿੱਚ ਕਰ ਦਿੰਦੇ ਨੇ ਪਰ ਮੈਂ ਉਹਨਾਂ ਦੀ ਰਜਾ ਦੇ ਵਿੱਚ ਪ੍ਰਸੰਨ ਹੈ ਸਾਧ ਸੰਗਤ ਇਹ ਗੱਲ ਕਰਕੇ ਚੌਧਰੀ ਪਾਸੋਂ ਆਪਣੀ ਲੱਕੜੀ ਲੈ ਕੇ ਸਤਿਗੁਰਾਂ ਵੱਲ ਛੇਤੀ ਛੇਤੀ ਤੁਰ ਪਏ ਜਦੋਂ ਤੁਰਿਆਂ ਆ ਰਹੇ ਨੇ ਤਾਂ ਉਹਦੇ ਮਨ ਵਿੱਚ ਇੱਕ